ਗੁਰੂ ਨਾਨਕ ਜੀ ਇੱਕ ਮਹੀਨਾ ਤਲਵੰਡੀ ਰਹੇ। ਮਹੀਨੇ ਪਿੱਛੋਂ ਸੁਲਤਾਨਪੁਰ ਵਿੱਚ ਆਏ ਵੜੇ। ਗੁਰੂ ਨਾਨਕ ਜੀ ਭੈਣ ਨਾਨਕੀ ਜੀ ਅਤੇ ਜੈ ਰਾਮ ਨੂੰ ਆਏ ਮਿਲੇ ਅਤੇ ਮਾਤਾ ਚੌਣੀ ਜੀ ਵੀ ਆਏ ਕਰ ਨਨਾਣ ਦੀ ਪੈਰੀਂ ਪਈ। ਅਗਲੇ ਦਿਨ ਗੁਰੂ ਨਾਨਕ ਜੀ ਮੋਦੀਖਾਨੇ ਆਏ ਬੈਠੇ ਅਤੇ ਮਾਤਾ ਚੌਣੀ ਜੀ ਪੇਕੇ ਗਈ। ਮੂਲਾ ਆਏ ਕਰ ਆਪਣੇ ਘਰ ਲੈ ਗਿਆ। ਗੁਰੂ ਨਾਨਕ ਜੀ ਮੋਦੀਖਾਨੇ ਜਾਏ ਕਰ ਲੱਗੇ ਕੰਮ ਚਲਾਉਣ। ਬਾਬਾ ਨਾਨਕ ਗੱਦੀ ਪਰ ਤੱਕੜੀ ਪਕੜ ਕਰ ਬੈਠ ਗਏ। ਜੋ ਕੋਈ ਕੁਝ ਆਏ ਕਰ ਮੰਗੇ, ਸੋ ਬਾਬਾ ਜੀ ਦੇਂਦਾ ਜਾਵੇ। ਜੋ ਚਾਲੀ ਕਦੀਮ ਦੀ ਆਹੀ, ਸੋਈ ਬਾਬੇ ਦੀ ਰਹੀ। ਲੋਕ ਦੇਖ ਕਰ ਇਹੋ ਆਖਣ, ਭਾਈ ਮੋਦੀਖਾਨਾ ਨਵਾਬ ਕਰਦਾ ਹੈ, ਦੌਲਤ ਨਵਾਬ ਦੀ ਲੁਟਾਵਦਾ ਹੈ। ਤੇ ਨਵਾਬ ਨੂੰ ਜਾਏ ਕਰ ਆਖਿਆ, ਤੇਰਾ ਮੋਦੀ ਬਹੁਤ ਫਕੀਰਾਂ ਨੂੰ ਲੁਟਾਵਦਾ ਹੈ। ਕੋਈ ਆਖੇ ਇਸ ਦੇ ਪਾਸ ਪਾਰਸ ਹੈ। ਕੋਈ ਕਾਲ ਬਾਬਾ ਨਾਨਕ ਜੀ bebe nanaki ji ਦੇ ਘਰ ਵਿੱਚ ਰਹੇ। ਫਿਰ ਬਾਬਾ ਨਾਨਕ ਜੀ ਨੇ ਆਪਣੇ ਘਰ ਵਾਸਤੇ ਸਭ ਵਸਤੂ ਜੋ ਘਰ ਲੋੜੀਂਦੀ ਆਹੀ ਮੰਗਵਾਏ ਰੱਖੀ। ਬਸਤਰ ਭੂਸ਼ਣ ਨਿਤ ਨਵੇਂ ਬਣਾਏ ਕੇ ਘਰ ਮੇ ਦੇਵਨ, ਹੋਰ ਸਰਬ ਪ੍ਰਕਾਰ ਕੇ ਸੁੱਖ ਤਿਆਰ ਕਰਕੇ ਦੇਂਦੇ ਰਹਿਣ, ਪਰ ਕਬੀਲੇ ਨਾਲ ਮੋਹ ਥੋੜਾ ਕਰਨ। ਇਸ ਵਾਸਤੇ ਸੁਲੱਖਣੀ ਜੀ ਜਦੋਂ bebe nanaki ji ਪਾਸ ਜਾਵੇ ਤਾਂ ਗੁੱਸਾ ਹੀ ਰਹੇ। ਬੇਬੇ ਜੀ ਛੋਟੀ ਭਰਜਾਈ ਜਾਣ ਕੇ ਬਹੁਤ ਭਾਰੀ ਖੁਸ਼ਾਮਦ ਕਰਦੀ ਰਹੇ, ਪਰ bebe nanaki ji ਨਾਲ mata sulakhni ji ਛਿੱਥੀ ਰਹੇ। ਗੁਰੂ ਜੀ ਦੀ ਖੁਸ਼ੀ ਹੋਵੇ ਤਾਂ ਆਪਣੇ ਘਰ ਆਵਣ, ਜੇ ਦਿਲ ਨਾ ਕਰੇ ਤਾਂ ਨਾ ਆਵਣ। ਆਪਣੇ ਘਰ ਵੜਿਆਂ ਕਈ ਕਈ ਦਿਨ ਗੁਜ਼ਰ ਜਾਵਣ। ਇੱਕ ਦਿਨ ਮੂਲਾ ਆਪਣੀ ਧੀ ਨੂੰ ਮਿਲਣ ਆਇਆ ਤਾਂ ਅੱਗੋਂ ਮਾਤਾ ਚੌਣੀ ਆਖੇ, ਤੁਸੀਂ ਮੈਨੂੰ ਕਿੱਥੇ ਦਿੱਤਾ ਹੈ? ਉਹ ਘਰ ਨਹੀਂ ਆਵਦਾ, ਮੇਰੇ ਨਾਲ ਨਹੀਂ ਬੋਲਦਾ। ਤਾਂ ਮੂਲਾ ਜੈ ਰਾਮ ਪਾਸ ਆਏ ਕਰ ਵੱਡਾ ਗੁੱਸਾ ਕਰਕੇ ਉੱਚੀ ਬੋਲੇ, ਕਹੇ ਤੁਸੀਂ ਮੇਰੀ ਬੇਟੀ ਨੂੰ ਥਾਏ ਬੋੜਿਆ ਹੈ। ਅਤੇ ਨਾਨਕ ਜੀ ਨੂੰ ਵੀ ਆਖੇ, ਐਵੇਂ ਤੂੰ ਕੀ ਕਰਦਾ ਹੈ? ਗੁਰੂ ਨਾਨਕ ਜੀ ਅੱਗੋਂ ਬੋਲੇ ਨਹੀਂ ਅਰ ਉਹ ਝੱਕ ਝੱਕ ਕੇ ਉੱਠ ਜਾਵਣ। ਮੂਲਾ ਅਤੇ ਮੂਲੇ ਦੀ ਘਰ ਵਾਲੀ chandorani ਮਹੀਨੇ ਦੋ ਮਹੀਨੇ ਬਾਅਦ ਆਵੇ, ਆਏ ਕਰ ਝੱਕ ਕਰ ਜਾਵੇ। ਇੱਕ ਦਿਨ chandorani bebe nanaki ji ਪਾਸ ਆਏ ਕਰ ਨਾਨਕੀ ਜੀ ਨਾਲ ਲੜਨ ਲੱਗੀ, ਕਿਉਂ ਅਜਿਹੀਆਂ ਹਕੂਮਤਾਂ ਕਰਨ ਲੱਗੇ ਹੋ? ਤੁਹਾਨੂੰ ਪਰਮੇਸ਼ਵਰ ਦਾ ਭੋਰਾ ਡਰ ਨਹੀਂ? ਅਤੇ ਭਰਾਉ ਨੂੰ ਨਹੀਂ ਸਮਝਾਉਂਦੀ ਤੇ ਭਰਜਾਈ ਨੂੰ ਨਾਹੀਨ ਕਰ ਗਿਣਦੀ ਅਤੇ ਨਾ ਭਣਵਈਆ ਸਾਲੇ ਨੂੰ ਸਮਝਾਉਂਦਾ ਹੈ। ਤੁਹਾਡੇ ਜੀਅ ਵਿੱਚ ਕਿਆ ਆਵਦੀ ਹੈ, ਤੁਸੀਂ ਆਖੋ।
ਬੇਬੇ ਨਾਨਕੀ ਨੇ ਆਖਿਆ, ਸੁਣ ਮਾਸੀ, ਜੋ ਭਰਾਉ ਨੂੰ ਸਮਝਾਵਾਂ ਸੋ ਕਿਆ ਸਮਝਾਵਾਂ? ਭਰਾਉ ਮੇਰਾ ਚੋਰੀ ਨਹੀਂ ਕਰਦਾ, ਜੁਆਰੀ ਨਹੀਂ ਕਰਦਾ, ਯਾਰੀ ਨਹੀਂ ਕਰਦਾ, ਕੋਈ ਬੁਰਾ ਕੰਮ ਨਹੀਂ ਕਰਦਾ। ਕਿਸ ਕੰਮ ਥੀਂ ਉਸ ਨੂੰ ਸਮਝਾਵਾਂ? ਆਪਣੀ ਕਮਾਈ ਵਿੱਚੋਂ ਨੰਗੇ ਭੁੱਖੇ ਨੂੰ ਦਿੰਦਾ ਹੈ, ਦਾਨ ਪੁੰਨ ਕਰਦਾ ਹੈ। ਸੋ ਇਹਨਾਂ ਕੰਮਾਂ ਥੀਂ ਵਰਜਣਾ ਭਲਾ ਨਾਹੀਂ। ਅਤੇ ਮਾਸੀ ਜੀ, ਤੁਸੀਂ ਉਲਾਂਭਾ ਤਦ ਦੇਵੋ ਜੇ ਤੁਹਾਡੀ ਧੀ ਨੂੰ ਨੰਗੀ ਭੁੱਖੀ ਰੱਖਦਾ ਹੋਵੇ। ਕੱਪੜਾ, ਗਹਿਣਾ ਅਤੇ ਚੰਗਾ ਖਾਵਣਾ ਸੋ ਨਿਤ ਤੇਰੀ ਬੇਟੀ ਨੂੰ ਬਣਾ ਰਹਿੰਦਾ ਹੈ। ਚੰਗਿਆਂ ਭਲਿਆਂ ਖਾਂਦਿਆਂ ਪੀਂਦਿਆਂ ਅਸਾਨੂੰ ਖੁਆਰ ਕਰੋ ਤਾਂ ਤੁਸੀਂ ਜਾਣੋ, ਸਾਡਾ ਮੂੰਹ ਸਵਾਦ ਨਹੀਂ ਦਿੰਦਾ ਜੋ ਇਸ ਮੂੰਹ ਅਸੀਂ ਤੁਹਾਨੂੰ ਕੁਝ ਆਖੀਏ। ਗਹਿਣੇ ਦੀ ਜਗ੍ਹਾ ਗਹਿਣਾ ਅਤੇ ਰੋਟੀ ਕੱਪੜੇ ਦੀ ਕੋਈ ਪਰਵਾਹ ਨਹੀਂ। ਅਤੇ ਮੈਂ ਅਸਤ ਅਸਤ ਪਈ ਕਰਦੀ ਹਾਂ, ਭਾਬੀ ਬਿਨਾਂ ਮੈਂ ਹੋਰ ਇਸ ਨੂੰ ਮੂੰਹੋਂ ਨਹੀਂ ਸੱਦਦੀ। ਅੱਗੇ ਤੁਸੀਂ ਜਾਣੋ, ਤੁਹਾਡੀ ਖੁਸ਼ੀ, ਅਸੀਂ ਤੁਹਾਨੂੰ ਕੁਝ ਨਹੀਂ ਆਖਦੇ। ਇਤਨੀਆਂ ਬਾਤਾਂ ਸੁਣ ਕਰ chandorani ਸ਼ਰਮਿੰਦਾ ਹੋਏ ਕੇ ਉੱਠ ਗਈ। ਤਾਂ chandorani ਧੀ ਪਾਸ ਆਏ ਕਰ ਆਖਿਓਸ, ਸੁਣ ਬੇਟੀ ਸੁਲੱਖਣੀ, ਤੇਰੀ ਨਨਾਣ ਨੇ ਤਾਂ ਮੈਨੂੰ ਹੱਥੋਂ ਸ਼ਰਮਿੰਦਾ ਕਰ ਛੱਡਿਆ ਅਤੇ ਮੈਨੂੰ ਜਵਾਬ ਕੋਈ ਵੀ ਨਹੀਂ ਆਇਆ। ਸੁਣ ਬੇਟੀ ਸੁਲੱਖਣੀ, ਤੂੰ ਕੁਝ ਨਿਵ ਚੱਲਿਆ ਕਰ। ਤਾਂ ਅੱਗੇ ਤੇ ਸੁਲੱਖਣੀ ਆਖਿਆ, ਅੰਮਾ ਜੀ, ਮੈਂ ਕੁਝ ਨੰਗੀ ਭੁੱਖੀ ਤਾਂ ਨਹੀਂ ਰਹਿੰਦੀ ਅਤੇ ਖਾਣ ਪੀਣ ਨੂੰ ਵੀ ਸਭ ਕੁਝ ਹੈ ਤੇ ਗਹਿਣੇ ਕੱਪੜੇ ਵੀ ਬਹੁਤ ਹਨ। ਚੰਦੋ ਆਖਿਆ, ਬੇਟੀ, ਖਾਣ ਪੀਣ ਨੂੰ ਸਭ ਕੁਝ ਹੈ ਤਾਂ ਉਸ ਖੱਤਰੀ ਦੇ ਪੁੱਤਰ ਨੂੰ ਕਿਉਂ ਖੁਆਰ ਕਰਦੀ ਹੈ? ਤਾਂ ਅੱਗੋਂ ਮਾਤਾ ਚੋਣੀ ਕਹਿਆ, ਅੰਮਾ ਜੀ, ਮੈਂ ਕਿਆ ਕਰਾਂ, ਮੈਨੂੰ ਮੂੰਹ ਨਹੀਂ ਲਾਵਦਾ ਅਤੇ ਸਿੱਧੇ ਮੂੰਹ ਬੋਲਦਾ ਵੀ ਨਹੀਂ। ਅਰ ਮੈਂ ਕਿਸ ਅੱਗੇ ਆਖਾਂ? ਇਤਨਾ ਸੁਣ ਕਰ chandorani ਬੇਬੇ ਨਾਨਕੀ ਪਾਸ ਫਿਰ ਆਈ ਅਤੇ ਆਏ ਕਰ ਆਖਣ ਲੱਗੀ, ਸੁਣ ਬੀਬੀ, ਤੇਰੀ ਭਰਜਾਈ ਕਹਿੰਦੀ ਹੈ, ਸੁਣ ਅੰਮਾ, ਮੈਂ ਕੁਝ ਨੰਗੀ ਭੁੱਖੀ ਨਹੀਂ ਰਹਿੰਦੀ, ਕੱਪੜੇ ਗਹਿਣੇ ਬਹੁਤ ਹਨ, ਪਰ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਨਹੀਂ। ਪਹਿਲੇ ਤਾਂ ਘਰ ਆਵਣਾ ਹੀ ਮੁਸ਼ਕਲ, ਜੇ ਆਇਆ ਮਹੀਨੇ ਦੋ ਮਹੀਨੇ ਪਿੱਛੋਂ ਤਾਂ ਬੋਲਦਾ ਨਹੀਂ। ਹੇ ਬੱਚੀ ਨਾਨਕੀ, ਘਰ ਵਿੱਚ ਕਮੀ ਤਾਂ ਕਿਸੇ ਗੱਲ ਦੀ ਨਹੀਂ, ਪਰੰਤੂ ਆਪ ਸਿਆਣੀ ਹੈ, ਇਸਤਰੀ ਨੂੰ ਦਿਲਾਸਾ ਬਹੁਤ ਲੋੜੀਂਦਾ ਹੈ। ਬੇਬੇ ਨਾਨਕੀ ਕਹਿਆ, ਭਲਾ ਮਾਸੀ ਜੀ, ਤੂੰ ਵੀ ਸੱਚੀ ਹੈ, ਪਰਮੇਸ਼ਵਰ ਭਲੀ ਕਰਸੀ, ਪਰ ਤੂੰ ਵੀ ਧੀ ਨੂੰ ਦਿਲਾਸਾ ਹੀ ਕਰ ਅਤੇ ਸਮਝਾਓ ਵੀ, ਇਸ ਦਾ ਸੁਭਾਅ ਐਸਾ ਸਖਤ ਨਾ ਲੋੜੀਏ। ਘਰ ਆਏ ਮਰਦ ਨੂੰ ਹੱਸ ਕਰ ਬਾਤ ਨਹੀਂ ਕਰਦੀ ਤਾਂ ਮਰਦ ਦਾ ਚਿੱਤ ਖੁਸ਼ ਨਹੀਂ ਹੁੰਦਾ। ਮਾਸੀ ਜੀ, ਤੂੰ ਜਾਣਦੀ ਹੋਵੇਂਗੀ ਜੋ ਇਹ ਭਰਾਉ ਦੀ ਰੱਖਣੀ ਕਰਦੀ ਹੋਵੇਗੀ, ਪਰ ਮੈਂ ਤਾਂ ਨਾਨਕ ਜੀ ਨੂੰ ਪਰਮੇਸ਼ਵਰ ਹੀ ਕਰ ਜਾਣਦੀ ਹਾਂ। ਤੂੰ ਸਤ ਪ੍ਰਤੀਤ ਕਰ, ਇਸ ਗੱਲ ਵਿੱਚ ਫੇਰ ਕੋਈ ਨਹੀਂ।
ਪਰ ਭਲਾ ਮਾਸੀ ਜੀ, ਹੁਣ ਤਾਂ ਤੁਸੀਂ ਜਾਓ ਅਤੇ ਪਰਮੇਸ਼ਰ ਭਾਵੇਗਾ ਤਾਂ ਮੈਂ ਵੀ ਭਾਬੀ ਨੂੰ ਦਿਲਾਸਾ ਦੇਵਾਂਗੀ। ਫਿਰ chandorani ਆਪਣੇ ਘਰ ਨੂੰ ਗਈ। ਇੱਕ ਦਿਨ ਗੁਰੂ ਨਾਨਕ ਜੀ ਜੈ ਰਾਮ ਨੂੰ ਮਿਲਣ ਆਏ ਤੇ ਬੇਬੇ ਨਾਨਕੀ ਨੂੰ ਆਏ ਮਿਲੇ ਤਾਂ ਬੇਬੇ ਨਾਨਕੀ ਅੱਗੋਂ ਉੱਠ ਖੜੋਤੀ, ਵੱਡਾ ਆਦਰ ਕੀਤਾ ਅਤੇ ਬੇਬੇ ਜੀ ਨੇ ਕਹਿਆ, ਭਾਈ ਜੀ, ਅੱਜ ਮੇਰੇ ਉੱਪਰ ਪਰਮੇਸ਼ਵਰ ਬਹੁਤ ਹੀ ਮਿਹਰਬਾਨ ਹੋਇਆ ਹੈ, ਜੋ ਤੁਸਾਂ ਮੈਨੂੰ ਦਰਸ਼ਨ ਦਿੱਤਾ ਹੈ। ਤਾਂ ਗੁਰੂ ਜੀ ਕਹਿਆ, ਬੇਬੇ ਜੀ, ਮੈਂ ਤਾਂ ਤੁਹਾਡਾ ਗੁਲਾਮ ਹਾਂ। ਤਾਂ ਬੇਬੇ ਨਾਨਕੀ ਆਖਿਆ, ਭਾਈ ਜੀ, ਇਹ ਗੱਲ ਤੂੰ ਮੇਰੇ ਤਾਈਂ ਮਤ ਆਖਿਆ ਕਰੋ ਜੀ। ਤਾਂ ਗੁਰੂ ਨਾਨਕ ਜੀ ਕਹਿਆ, ਬੇਬੇ ਜੀ, ਤੂੰ ਵੱਡੀ ਹੈ। ਬੇਬੇ ਨਾਨਕੀ ਕਹਿਆ, ਭਾਈ ਜੀ, ਦਿਨਾਂ ਵਿੱਚ ਤਾਂ ਵੱਡੀ ਹਾਂ, ਪਰ ਜੀ ਕਰਮਾਂ ਵਿੱਚ ਤਾਂ ਵੱਡੀ ਨਹੀਂ, ਅਰ ਵੱਡਾ ਸੋਈ ਹੈ ਜੋ ਕਰਮਾਂ ਵਿੱਚ ਵੱਡਾ ਹੋਵੇ। ਤਾਂ ਗੁਰੂ ਨਾਨਕ ਜੀ ਕਹਿਆ, ਬੇਬੇ ਜੀ, ਇਹ ਬਾਤ ਪਰਮੇਸ਼ਵਰ ਨੇ ਤੁਧ ਨੂੰ ਬੁਝਾਈ ਹੈ, ਅਰ ਪਰਮੇਸ਼ਵਰ ਤੇਰੇ ਉੱਪਰ ਮਿਹਰਬਾਨ ਹੈ। ਤਾਂ ਨਾਨਕੀ ਕਹਿਆ, ਸੁਣੋ ਭਾਈ ਜੀ, ਪਰਮੇਸ਼ਵਰ ਮੇਰੇ ਉੱਪਰ ਮਿਹਰਬਾਨ ਤਾਂ ਜਾਣਾਂਗੀ ਜੇ ਤੂੰ ਮੇਰਾ ਆਖਿਆ ਮੰਨੇ। ਤਾਂ ਗੁਰੂ ਨਾਨਕ ਜੀ ਖੁਸ਼ੀ ਹੋਏ ਕੇ ਕਹਿਆ, ਬੇਬੇ ਜੀ, ਜੋ ਕੁਝ ਤੁਸੀਂ ਆਖੋਗੇ ਸੋ ਮੈਂ ਮੰਨਾਂਗਾ। ਤੂੰ ਮੇਰੀ ਵੱਡੀ ਭੈਣ ਹੈ ਅਤੇ ਤੇਰਾ ਮੇਰਾ ਪਿਛਲੇ ਜਨਮ ਵਿੱਚ ਵੀ ਭੈਣ ਭਰਾ ਦਾ ਸੰਬੰਧ ਹੁੰਦਾ ਹੀ ਆਇਆ ਹੈ ਅਤੇ ਤੂੰ ਅਸਾਡੀ ਬਹੁਤ ਸੇਵਾ ਕੀਤੀ ਹੈ। ਤੇਰਾ ਭਾਰ ਸਾਡੇ ਸਿਰ ਉੱਪਰ ਹੈ ਅਤੇ ਜੋ ਤੂੰ ਆਖੇਂਗੀ ਸੋਈ ਮੈਂ ਮੰਨਾਂਗਾ। bebe nanaki ji ਨੇ ਕਹਿਆ, ਭਾਈ, ਅਸੀਂ ਬਹੁਤ ਸ਼ਰਮਿੰਦੇ ਹੁੰਦੇ ਆਹੇ ਜੋ ਤੂੰ ਭਾਬੀ ਨੂੰ ਦਿਲਾਸਾ ਨਹੀਂ ਦਿੰਦਾ। ਤੂੰ ਤਾਂ ਸਾਧ ਹੈ, ਸੋ ਤੂੰ ਆਪਣੇ ਜੀ ਵਿਚਾਰ ਕਰ ਦੇਖ। ਤਾਂ ਗੁਰੂ ਨਾਨਕ ਜੀ ਕਹਿਆ, ਬੇਬੇ ਜੀ, ਕਿਸ ਗੱਲੋਂ ਵਿਰਵੀ ਹੁੰਦੀ ਹੈ? ਤਾਂ bebe nanaki ji ਆਖਿਆ, ਜੋ ਭਾਈ ਜੀ ਵਿਰਵੀ ਕਿਉਂ ਰਹੇ, ਜੋ ਸਭ ਪਰਮੇਸ਼ਵਰ ਦਾ ਦਿੱਤਾ ਹੋਇਆ ਹਾਜ਼ਰ ਹੈ। ਪਰ ਇੱਕ ਮੂੰਹ ਦਾ ਦਿਲਾਸਾ ਸਭਨਾਂ ਗੱਲਾਂ ਤੋਂ ਤ੍ਰੀਮਤਾਂ ਦੀ ਜਾਤ ਵਿੱਚ ਵੱਡਾ ਹੈ। ਫਿਰ ਗੁਰੂ ਨਾਨਕ ਜੀ ਨੇ ਆਖਿਆ, ਸੁਣ ਬੇਬੇ ਜੀ, ਤੂੰ ਇਸ ਗੱਲ ਦਾ ਮਨ ਤੇ ਸੰਤੋਖ ਕਰ ਅਤੇ ਜੋ ਕੁਝ ਤੂੰ ਆਖੇਂਗੀ ਸੋਈ ਮੈਂ ਕਰਾਂਗਾ। ਹੁਣ ਤੂੰ ਇਹ ਗੱਲ ਛੱਡ ਦੇ ਅਤੇ ਹੋਰ ਕਾਈ ਗੱਲ ਕਰ। ਤਾਂ bebe nanaki ji ਆਖਿਆ, ਸੁਣੋ ਭਾਈ ਜੀ, ਮੇਰੇ ਮਨ ਵਿੱਚ ਤਾਂ ਇਹ ਹੈ ਜੋ ਮੈਂ ਤੇਰੀ ਔਲਾਦ ਦੇਖਾਂ ਤੇ ਆਪਣੇ ਕੁੱਛੜ ਖਿਡਾਵਾਂ। ਗੁਰੂ ਨਾਨਕ ਜੀ ਨੇ ਆਖਿਆ, ਭਲਾ ਬੇਬੇ ਜੀ, ਜੋ ਕੁਝ ਤੂੰ ਮੰਗਦੀ ਹੈ ਸੋ ਵੀ ਹੋਏ ਰਹਿਸੀ। ਇਹ ਬਾਤ ਆਖ ਕਰ ਗੁਰੂ ਨਾਨਕ ਜੀ ਚਲਦੇ ਰਹੇ ਅਤੇ ਲੱਗੇ ਘਰ ਵਿੱਚ ਵਾਸ ਕਰਨ।